ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣਾ ਦੇ ਵਿੱਚ Shiromani Akali Dal ਨੂੰ ਇੱਕ ਵੱਡਾ ਝਟਕਾ ਵੱਜਾ। ਉਹਨਾਂ ਦਾ ਇੱਕ ਵੱਡਾ ਲੀਡਰ ਵਿਪਨ ਕਾਕਾ ਸੂਦ, ਜੋ ਕਿ ਪਾਰਟੀ ਛੱਡ ਕੇ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਵਿਪਨ ਕਾਕਾ ਸੂਦ ਨੂੰ ਇੱਕ ਸਾਲ ਪਹਿਲਾਂ ਸੁਖਬੀਰ ਸਿੰਘ ਬਾਦਲ ਵੱਲੋਂ ਲੋਕ ਸਭਾ ਦਾ ਲੁਧਿਆਣੇ ਤੋਂ ਉਮੀਦਵਾਰ ਐਲਾਨ ਦਿੱਤਾ ਸੀ, ਜਿਹਦੇ ਚੱਲਦਿਆਂ ਉੱਥੇ ਲੁਧਿਆਣੇ ਵਿੱਚ Shiromani Akali Dal ਵੱਲੋਂ ਰਣਜੀਤ ਸਿੰਘ ਢਿੱਲੋਂ ਨੂੰ ਟਿਕਟ ਦੇ ਦਿੱਤੀ ਗਈ ਤੇ ਵਿਪਨ ਸੂਦ ਨਾਰਾਜ਼ ਚੱਲ ਰਹੇ ਸੀ, ਜਿਹਦੇ ਚੱਲਦਿਆਂ ਨੇ ਪਾਰਟੀ ਛੱਡ ਦਿੱਤੀ ਹੈ।
ਅੱਜ ਹੁਣ ਇੱਕ ਸਟੈਂਡਰਡ ਡਾਇਲੌਗ ਬਣ ਗਿਆ ਬੀਜੇਪੀ ਦੇ ਆਫਿਸ 'ਚ ਵੀ ਸਾਡੇ ਵਧਦੇ ਪਰਿਵਾਰ ਦੇ ਵਿੱਚ ਹੋਰ ਵਾਧਾ ਹੋਇਆ। ਇੱਕ ਤਾਂ ਚਾਹੇ ਪਾਰਟੀਆਂ ਵੱਖ-ਵੱਖ ਸੀਗੀਆਂ, ਪਰ ਸਾਡਾ ਤਾਂ ਪਰਿਵਾਰਿਕ ਸੰਬੰਧ ਹੈ। ਰਾਹੁਲ ਜੀ, ਇਹਨਾਂ ਦੇ ਪਿਤਾ ਭਾਈ ਕੁੱਕੂ ਜੀ, ਜਿਹੜੇ ਪਹਿਲਾਂ ਮੁਕਤਸਰ ਤੋਂ ਐਮਐਲਏ ਵੀ ਰਹੇ ਹੈ। ਭਾਈ ਰਾਹੁਲ ਜੀ ਨੇ ਇਲੈਕਸ਼ਨ ਵੀ ਲੜਿਆ ਕਾਂਗਰਸ ਦੀ ਟਿਕਟ ਦੇ ਉੱਤੇ। ਸਭ ਤੋਂ ਪਹਿਲੀ ਸੀਟ ਜਿਹੜੀ ਡਿਕਲੇਅਰ ਕੀਤੀ ਸੀ ਸੁਖਬੀਰ ਜੀ ਨੇ Akali Dal ਦੀ, ਲੁਧਿਆਣੇ ਦੀ ਕੀਤੀ ਸੀ। ਸੂਦ ਸਾਹਿਬ ਨੂੰ ਆਪਣਾ ਕੈਂਡੀਡੇਟ ਉਹਨਾਂ ਨੇ ਥਰਾਪਿਆ ਸੀਗਾ ਵੀ ਆਹ ਮੇਰੇ ਕੈਂਡੀਡੇਟ ਹੋਣਗੇ ਲੋਕ ਸਭਾ ਦੇ ਇਲੈਕਸ਼ਨ ਦੇ ਅੰਦਰ। ਬਦਲਦੇ ਹਾਲਾਤ ਦੇ ਅੰਦਰ ਕੋਈ ਨਾ ਕੋਈ ਉਹਨਾਂ ਨੂੰ ਮਹਿਸੂਸ ਹੋਇਆ ਹੋਣਾ ਹੈ ਵੀ ਹਾਲਾਤ ਇੰਨੇ ਸੁਖਾਵੇਂ ਨਹੀਂ ਉਹਨਾਂ ਵਾਸਤੇ ਰਹੇ ਤੇ ਅੱਜ ਉਹਨਾਂ ਨੇ ਮਨ ਬਦਲ ਲਿਆ। ਬਟ it shows, ਜੇ ਅੱਜ ਰਾਹੁਲ ਜੀ ਜਾਂ ਸੂਦ ਸਾਹਿਬ ਜੁੜੇ ਹੈ Akali Dal ਨੂੰ ਛੱਡ ਕੇ, ਆਪਣੇ ਆਪ 'ਚ ਕੀ ਸੰਕੇਤ ਦੇ ਰਹੇ ਹੈ, ਮੈਂ ਸਮਝਦਾ ਮੇਰੇ ਦੱਸਣ ਦੀ ਲੋੜ ਨਹੀਂ। ਕੱਲੀ ਕਾਂਗਰਸ ਪਾਰਟੀ ਡਿਸਇੰਟੀਗ੍ਰੇਟ ਨਹੀਂ ਹੋ ਰਹੀ, ਅਕਾਲੀ ਵੀ ਉਸੇ ਰਾਹ ਤੇ ਉਸੇ ਤਰ੍ਹਾਂ ਹੀ ਤੁਰ ਰਹੇ ਹੈ ਤੇ ਮਨ ਲੱਗਦਾ ਵੀ ਇਹ ਪਾਰਟੀ ਦੀ ਸਪੀਡ ਕਾਂਗਰਸ ਨਾਲੋਂ ਵੀ ਜ਼ਿਆਦਾ, ਰਫਤਾਰ ਜ਼ਿਆਦਾ ਫੜ ਰਹੀ ਹੈ। ਆਉਣ ਵਾਲੇ ਦਿਨਾਂ ਦੇ ਸੰਕੇਤ ਹੈ। ਪੰਜਾਬ ਦੇ ਲੋਕ, ਮੈਂ ਸਮਝਦਾ, ਇਸ ਡਿਵੈਲਪਮੈਂਟ ਨੂੰ ਜੋ ਆ ਰਹੀ ਹੈ ਪੰਜਾਬ ਦੀ ਰਾਜਨੀਤੀ 'ਚ ਇਸ ਕਿਸਮ ਦੀ ਜੀ, ਮੈਂ ਨਹੀਂ ਸਮਝਦਾ ਪਹਿਲਾਂ ਇਹਦਾ ਕੋਈ ਇਹੋ ਜਿਹਾ ਉਦਾਹਰਨ ਕਿਤੇ ਪਹਿਲਾਂ ਹੋਇਆ ਵੀ ਇੰਨੀ ਸਪੀਡ ਦੇ ਨਾਲ ਤੇ ਇੰਨੇ ਲੋਕ ਜੋ ਉਥਲ ਪੁਥਲ ਚੱਲ ਰਹੀ ਹੈ। ਪਰ ਪੰਜਾਬ ਦੇ ਲੋਕ ਇੱਕ ਗੱਲ ਸਮਝ ਰਹੇ ਹੈ ਵੀ ਅਗਰ ਕੋਈ ਇਸ ਖਾਸ ਖਾਸ ਆਦਮੀ ਪਾਰਟੀਆਂ ਦੀ ਜਿਹੜੀ ਆ ਪਾਰਟੀ ਹੈ, ਉਸ ਦਾ ਕੋਈ ਇਲਾਜ ਜਾਂ ਕੋਈ ਉਹਦਾ ਬਦਲਾਵ ਹੋ ਸਕਦਾ ਹੈ, ਉਹ ਬੀਜੇਪੀ ਹੈ। ਨਾ ਸਿਰਫ ਲੀਡਰ ਸਾਹਿਬਾਨ ਇਸ ਗੱਲ ਨੂੰ ਸਮਝ ਰਹੇ, ਵਰਕਰਸ ਵੀ ਤੇ ਪੰਜਾਬ ਦੇ ਲੋਕ ਵੀ ਸਮਝ ਰਹੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਹ ਵੀ ਕਹਿਣਾ ਚਾਹੁੰਦਾ ਵੀ ਆਹ ਜਿਹੜਾ ਬੀਜੇਪੀ ਦਾ ਪਰਿਵਾਰ ਹੈ, ਇਸੇ ਤਰ੍ਹਾਂ ਹੀ ਹੋਰ ਵੱਧਦਾ ਤੁਰਿਆ ਜਾਊਗਾ ਬਾਈ ਦਾ ਟਾਈਮ ਜਦੋਂ ਇਲੈਕਸ਼ਨ ਦਾ ਮਾਹੌਲ ਬਣੂਗਾ, ਤੁਸੀਂ ਦੇਖਿਓ ਹਾਲਾਤ ਕੀ ਪੰਜਾਬ ਦੇ ਅੰਦਰ ਡਿਵੈਲਪ ਹੁੰਦੇ।
ਸੁਨੀਲ ਕੁਮਾਰ ਜਾਖੜ ਵੱਲੋਂ Akali Dal ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨੇ ਕਿਹਾ ਹੈ ਕਿ Akali Dal ਦਾ ਹਾਲ ਵੀ ਕਾਂਗਰਸ ਵਾਲਾ ਹੁੰਦਾ ਜਾ ਰਿਹਾ ਹੈ। ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।